ਦੀਪਾ ਜੀ, ਪਹਿਲਾਂ ਤਾਂ ਇਹ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਤੁਹਾਨੂੰ ਖੁਸ਼ੀ ਕਿੰਨੀ ਕੁ ਹੈ ਇਸ ਚੀਜ਼ ਨੂੰ ਲੈ ਕੇ ਕਿ ਉਹਨਾਂ ਨੂੰ ਸਜ਼ਾ ਹੋ ਗਈ?
ਜਦੋਂ ਪਰਿਵਾਰ ਹੀ ਨਾ ਤੁਹਾਡੇ ਰਹਿਣ, ਵੱਡੇ ਛੋਟੇ ਦੀ ਇੱਜ਼ਤ ਹੀ ਨਾ ਹੋਵੇ, ਵੱਡੇ ਛੋਟੇ ਦੀ ਤੁਸੀਂ ਅਣਖ ਨੂੰ ਤੁਸੀਂ ਲਲਕਾਰੋ ਨਾ, ਛੋਟਾ ਵਿਖਾਉਣ ਦੀ ਕੋਸ਼ਿਸ਼ ਕਰੋ, ਜ਼ਲੀਲ ਕਰੋ, ਫੀਲਡ ਛੱਡਣ ਤੇ ਮਜਬੂਰ ਕਰੋ, ਤਾਂ ਫਿਰ ਉਸ ਸਟੈਂਡ ਪਿੱਛੇ ਸਟੈਂਡ ਵੀ ਲੈਣਾ ਪੈਂਦਾ, ਫਿਰ ਲੜਾਈ ਝਗੜਾ ਵੀ ਹੁੰਦਾ। ਇਹ ਜਿੱਥੋਂ ਤੱਕ ਰਿਲੇਸ਼ਨ ਦੀ ਗੱਲ ਹੈ, ਮੈਂ ਸਮਝਦਾ ਕਿ best of the best relation ਮੇਰੇ ਰਹੇ ਹੈ ਮੇਰੇ ਫਾਦਰ ਇਨ ਲਾ ਨਾਲ, ਮੇਰੇ ਮਦਰ ਇਨ ਲਾ ਨਾਲ। ਸ਼ਾਇਦ ਇਹੋ ਜਿਹੇ ਰਿਲੇਸ਼ਨ ਤਾਂ ਸ਼ਾਇਦ ਪਿਓ ਪੁੱਤਰਾਂ ਦੇ ਵੀ ਨਹੀਂ ਹੁੰਦੇ ਜਿਹੜੇ ਮੇਰੇ ਰਹੇ ਹੈ।
ਤੁਹਾਨੂੰ ਫਿਰ ਅਮਨ ਅਰੋੜਾ ਤੋਂ ਪਹਿਲ ਦਿੰਦੇ ਸੀਗੇ ਤੁਹਾਡੇ ਸਹੁਰਾ ਸਾਹਿਬ?
ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਪਰਸਨਲੀ ਫੀਲ ਕਰਦਾ ਕਿ ਅੱਜ ਵੀ ਉਹਨਾਂ ਨੂੰ ਉਸ ਚੀਜ਼ ਦਾ ਅਹਿਸਾਸ ਨਹੀਂ ਹੈ। ਅੱਜ ਵੀ ਅਮਨ ਅਰੋੜਾ ਨੂੰ ਉਸ ਚੀਜ਼ ਦਾ ਅਹਿਸਾਸ ਨਹੀਂ ਹੋਊਗਾ ਕਿ ਮੈਂ ਕੁਝ ਗਲਤ ਕੀਤਾ ਹੈ। ਮੈਂ ਦੇਖ ਰਿਹਾ ਸੀ ਜਦੋਂ ਸਜ਼ਾ ਹੋਈ ਔਰ ਉਸ ਤੋਂ ਬਾਅਦ ਪ੍ਰੈਸ ਵਾਲਿਆਂ ਨੂੰ ਥੋੜ੍ਹਾ ਬਹੁਤ ਬੜਾ ਕੂਲਲੀ ਬਿਆਨ ਦੇ ਰਿਹਾ ਸੀ, ਮਾਤਾ ਜੀ ਨੂੰ ਫਿਰ ਅੱਗੇ ਕਰ ਰਿਹਾ ਸੀ। ਦੇਖੋ, ਉਸ ਦਿਨ ਵੀ ਜਿਸ ਦਿਨ ਲੜਾਈ ਝਗੜਾ ਹੋਇਆ, ਉਸ ਦਿਨ ਵੀ ਮਾਤਾ ਜੀ ਨੂੰ ਅੱਗੇ ਕੀਤਾ, ਨਹੀਂ ਕਰਨਾ ਚਾਹੀਦਾ। ਔਰ ਉਸ ਦਿਨ ਵੀ ਮਾਤਾ ਜੀ ਦਾ ਨਾਂ ਲੈ ਕੇ 85 ਸਾਲ ਦੀ ਉਮਰ ਦੱਸ ਕੇ ਉਸ ਚੀਜ਼ ਨੂੰ ਸਿੰਪਥੀ, ਔਰ ਲੋਕਾਂ 'ਚ ਉਸ ਚੀਜ਼ ਦਾ ਅਸਰ ਵੀ ਜਾਂਦਾ ਹੈ।
ਜਾਂਦੇ ਸੀਗੇ, ਪੂਰੀ ਸੇਵਾ ਪਾਣੀ ਹੁੰਦੀ ਸੀਗੀ ਤੇ ਉਦੋਂ ਕਿਹਾ ਜਾਂਦਾ ਸਾਡੇ ਪ੍ਰਾਹੁਣੇ ਆ ਗਏ।
ਓਹ ਸੇਵਾ। ਨਹੀਂ ਨਹੀਂ, ਪ੍ਰਾਹੁਣੇ ਵੀ ਔਰ ਰਜਿੰਦਰ ਦੀਪਾ ਵਰਗੇ ਵੀ, ਪੰਜਾਬ ਯੂਨੀਵਰਸਿਟੀ ਵਾਲਾ ਰਜਿੰਦਰ ਦੀਪਾ।
ਬੀਤੇ ਦਿਨਾਂ ਦੇ ਵਿੱਚ ਅਮਨ ਅਰੋੜਾ ਹੋਰਾਂ ਦੀਆਂ ਮੁਸ਼ਕਲਾਂ ਵੱਧ ਗਈਆਂ ਸੀਗੀਆਂ, 2 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਸੀ। ਕਿਤੇ ਨਾ ਕਿਤੇ ਅਗਰ ਜੇ ਫੈਮਿਲੀ ਮੈਟਰ ਸੋਸ਼ਲ ਮੀਡੀਆ ਦੇ ਉੱਤੇ ਆ ਜਾਣ, ਕਿਤੇ ਨਾ ਕਿਤੇ ਅਸੀਂ ਵੀ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ, ਅਸਲ ਦੇ ਵਿੱਚ ਗਲਤ ਕੌਣ ਹੈ, ਕੌਣ ਧੱਕਾ ਕਰ ਰਿਹਾ, ਮਸਲਾ ਕੀ ਹੈ, ਇਸ ਉੱਤੇ ਗੱਲਬਾਤ ਕਰਾਂਗੇ। ਬਹੁਤ ਸਾਰੀਆਂ ਚੀਜ਼ਾਂ ਕਹੀਆਂ ਗਈਆਂ। ਅਮਨ ਅਰੋੜਾ ਨੇ ਇਹ ਵੀ ਕਹਿ ਦਿੱਤਾ ਕਿ ਹੁਣ ਦੀਪਾ ਜੀ ਖੁਸ਼ ਵੀ ਹੋਣਗੇ ਕਿ ਇਸ ਤਰੀਕੇ ਨਾਲ ਸਜ਼ਾ ਹੋ ਗਈ। ਸਾਡੇ ਨਾਲ ਨੇ ਦੀਪਾ ਜੀ, ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ, ਕੁਛ ਕੁ ਚੀਜ਼ਾਂ ਨੇ ਉਹ ਕਲੀਅਰ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਦੀਪਾ ਜੀ, ਪਹਿਲਾਂ ਤਾਂ ਇਹ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਤੁਹਾਨੂੰ ਖੁਸ਼ੀ ਕਿੰਨੀ ਕੁ ਇਸ ਚੀਜ਼ ਨੂੰ ਲੈ ਕੇ ਕਿ ਉਹਨਾਂ ਨੂੰ ਸਜ਼ਾ ਹੋ ਗਈ, ਜਾਂ ਤੁਹਾਨੂੰ ਇਸ ਦੇ ਵਿੱਚ ਖੁਸ਼ੀ ਹੈ ਕਿ ਜੋ ਪਹਿਲਾਂ ਚੀਜ਼ਾਂ ਨਹੀਂ ਹੋ ਪਾਈਆਂ ਉਹ ਹੁਣ ਹੋ ਗਈਆਂ ਨੇ, ਵੀ ਉਹ ਬਿਲਕੁਲ ਸਹੀ ਹੋਈਆਂ ਨੇ, ਜਿਸ ਤਰੀਕੇ ਦੇ ਨਾਲ ਸਾਰਾ ਘਰ ਦੇ ਵਿੱਚ ਉਹ ਚੀਜ਼ਾਂ ਚੱਲ ਰਹੀਆਂ ਸੀਗੀਆਂ, ਪੁਆਇੰ ਤੁਹਾਡੇ ਇਨ-ਲਾਜ਼ ਸੀਗੇ, ਜੋ ਵੀ ਸੀ।
ਇਸ ਨੂੰ ਖੁਸ਼ੀ ਕਹੋ, ਰਾਹਤ ਕਹੋ, ਜਦੋਂ ਸੱਚ ਦੀ ਜਿੱਤ ਹੁੰਦੀ ਹੈ ਔਰ ਤੁਸੀਂ ਲੰਬੀ ਲੜਾਈ ਲੜਦੇ ਹੋ ਕਿਸੇ ਧੱਕੇ ਦੇ ਖਿਲਾਫ, ਕਿਸੇ ਬੇਇਨਸਾਫੀ ਦੇ ਖਿਲਾਫ, ਜਦੋਂ ਉਹਦਾ ਰਿਜ਼ਲਟ ਪੋਜ਼ੀਟਿਵ ਆਉਂਦਾ, ਸਹੀ ਆਉਂਦਾ, ਤਾਂ ਉਹਦੀ ਖੁਸ਼ੀ ਤਾਂ ਹੁੰਦੀ ਹੈ। ਔਰ ਮੇਰੀ ਰਾਹਤ ਵੀ ਹੈ, ਤਸੱਲੀ ਵੀ ਹੈ, ਖੁਸ਼ੀ ਵੀ ਹੈ। ਸ਼ੁਕਰ ਹੈ ਉਸ ਪਰਮਾਤਮਾ ਦਾ, ਸ਼ੁਕਰ ਹੈ ਚਲੋ ਇਸ ਸਾਡੇ ਸਿਸਟਮ ਦਾ, ਜੁਡੀਸ਼ੀਅਲ ਸਿਸਟਮ, ਜਿਹਦੇ 'ਚ ਕਹਿੰਦੇ ਪਰਮਾਤਮਾ ਦੇ ਔਰ ਆਪਣੇ ਜੁਡੀਸ਼ੀਅਲ ਸਿਸਟਮ 'ਚ ਕਹਿੰਦੇ ਆ ਕਿ ਦੇਰ ਤਾਂ ਹੈ ਪਰ ਅੰਧੇਰ ਨਹੀਂ ਹੈ। ਇਹ ਅੱਜ ਸੱਚਾਈ ਦੀ ਜਿੱਤ ਹੋਈ ਆ, ਉਸ ਚੀਜ਼ ਦੀ ਉਨੀ ਖੁਸ਼ੀ ਹੈ।
ਜੀ ਦੀਪਾ ਜੀ, ਇਸ ਦੇ ਵਿੱਚ ਸਮਝਿਆ ਜਾਵੇ ਕਿਉਂ ਇਹ ਚੀਜ਼ਾਂ ਹੋਈਆਂ ਨੇ? ਫੈਮਿਲੀ ਮੈਟਰ ਸੋਸ਼ਲ ਮੀਡੀਆ ਦੇ ਵਿੱਚ ਇੰਨਾ ਆ ਗਿਆ ਕਿ ਤੁਹਾਨੂੰ ਵੀ ਇਸ ਤਰੀਕੇ ਨਾਲ ਬਿਆਨ ਦੇਣੇ ਪਏ, ਉਹਨਾਂ ਨੂੰ ਵੀ ਬਿਆਨ ਦੇਣੇ ਪਏ। ਇਹ ਫਿਰ ਕਿਉਂ ਅਜਿਹਾ ਬਣ ਗਿਆ, ਕਿਉਂ ਅਜਿਹਾ ਰੁਖ ਲੈਣਾ ਪਿਆ ਤੁਹਾਨੂੰ ਵੀ ਤੇ ਉਹਨਾਂ ਨੂੰ?
ਇਹ ਬਿਲਕੁਲ ਠੀਕ ਗੱਲ ਹੈ, ਬੜਾ ਅਨਫੋਰਚੂਨੇਟ ਹੈ। ਇਹ ਕਿਸੇ ਵੀ ਪਰਿਵਾਰ ਦੇ ਵਿੱਚ ਜਾਂ ਕਿਸੇ ਦੇ ਵਿੱਚ ਵੀ ਇਹ ਨਹੀਂ ਆਉਣਾ ਚਾਹੀਦਾ। ਲੜਾਈ ਝਗੜੇ ਨਹੀਂ ਲੱਗਦੇ ਚੰਗੇ, ਔਰ ਪਰਿਵਾਰਾਂ ਦੇ ਤਾਂ ਬਿਲਕੁਲ ਹੀ ਨਹੀਂ ਲੱਗਦੇ ਚੰਗੇ, ਔਰ ਖਾਸ ਕਰਕੇ ਪੋਲੀਟੀਕਲ ਪਰਿਵਾਰ ਹੋਵੇ, ਨਾਮੀ ਪਰਿਵਾਰ ਹੋਵੇ ਤਾਂ ਬਿਲਕੁਲ ਹੀ ਨਹੀਂ ਚੰਗਾ ਲੱਗਦਾ। ਪਰ ਕਈ ਵਾਰੀ ਹਾਲਾਤ ਐਸੇ ਬਣ ਜਾਂਦੇ ਆ, ਤੁਸੀਂ ਮਜਬੂਰ ਤੁਹਾਨੂੰ ਕਰ ਦਿੱਤਾ ਜਾਂਦਾ ਹੈ। ਤੁਸੀਂ ਫਿਰ ਆਪਣੇ ਉਸ ਸਟੈਂਡ ਵਾਸਤੇ ਔਰ ਆਪਣੇ ਆਪ ਨੂੰ ਪ੍ਰੂਵ ਕਰਨ ਵਾਸਤੇ ਵੀ ਤੁਸੀਂ ਠੀਕ ਹੋ, ਤੁਹਾਡੇ ਨਾਲ ਧੱਕਾ ਹੁੰਦਾ। ਔਰ ਇਹ ਵੀ ਲੱਗਦਾ ਇਹ ਧੱਕਾ ਇੱਕ ਵਾਰੀ ਹੋ ਜਾਏ, ਫਿਰ ਜੇ ਤੁਸੀਂ ਪਿੱਛੇ ਹਟਦੇ ਹੋ, ਤੁਹਾਡੇ ਨਾਲ ਲਗਾਤਾਰ ਧੱਕਾ ਹੁੰਦਾ ਜਾਵੇ, ਫਿਰ ਤੁਹਾਨੂੰ ਸਟੈਂਡ ਲੈਣਾ ਪੈਂਦਾ। ਉਹ ਸਟੈਂਡ ਦੇ ਵਿੱਚ ਜੇ ਦੂਸਰਾ ਬੰਦਾ ਗਲਤ ਕਰ ਜਾਂਦਾ, ਫਿਰ ਉਹਦੇ 'ਚ ਉਸ ਨੂੰ ਭੁਗਤਣਾ ਪਵੇ ਤੇ ਫਿਰ ਉਹ ਇਹ ਕਵੇ ਕਿ ਅੱਜ ਤਾਂ ਇਹਨਾਂ ਨੂੰ ਖੁਸ਼ੀ ਹੋ ਗਈ ਹੋਵੇ, ਫਿਰ ਤਾਂ ਉਹ ਸਮਝਦੇ ਆ, ਜਾਣਦੇ ਆ ਵੀ ਖੁਸ਼ੀ ਹੈ ਜਾਂ ਗਮੀ ਹੈ। ਇਹ ਤਾਂ ਫਿਰ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਚਲੋ ਕੋਈ ਪੋਲੀਟੀਕਲ ਲੜਾਈ ਹੈ ਜਾਂ ਆਪਣੀ ਕਿਸੇ ਤਰ੍ਹਾਂ ਦੀ ਰੰਜਿਸ਼ ਹੈ ਜਾਂ ਕੁਛ ਹੈ, ਪਰ ਉਹਦੇ 'ਚ ਸਾਡੀਆਂ ਫੀਮੇਲਸ ਨੂੰ, ਸਾਡੀਆਂ ਮਾਤਾਵਾਂ ਨੂੰ ਨਹੀਂ ਅੱਗੇ ਕਰਨਾ ਚਾਹੀਦਾ, ਆਪਾਂ ਨੂੰ ਆਪਣੇ ਨਜਿੱਠਣਾ ਚਾਹੀਦਾ। ਪਰ ਫਿਰ ਮੈਂ ਕਹਿੰਦਾ ਕਿ ਹਾਂ, ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਪਰਿਵਾਰਾਂ 'ਚ, ਪਰ ਜਦੋਂ ਪਰਿਵਾਰ ਹੀ ਨਾ ਤੁਹਾਡੇ ਰਹਿਣ, ਵੱਡੇ ਛੋਟੇ ਦੀ ਇੱਜ਼ਤ ਹੀ ਨਾ ਹੋਵੇ, ਵੱਡੇ ਛੋਟੇ ਦੀ ਤੁਸੀਂ ਅਣਖ ਨੂੰ ਤੁਸੀਂ ਲਲਕਾਰੋ ਨਾ, ਛੋਟਾ ਵਿਖਾਉਣ ਦੀ ਕੋਸ਼ਿਸ਼ ਕਰੋ, ਜ਼ਲੀਲ ਕਰੋ, ਤੁਸੀਂ ਉਸਨੂੰ ਮਤਲਬ ਫੀਲਡ ਛੱਡਣ ਤੇ ਮਜਬੂਰ ਕਰੋ, ਤਾਂ ਫਿਰ ਉਸ ਸਟੈਂਡ ਪਿੱਛੇ ਸਟੈਂਡ ਵੀ ਲੈਣਾ ਪੈਂਦਾ, ਫਿਰ ਲੜਾਈ ਝਗੜਾ ਵੀ ਹੁੰਦਾ। ਫਿਰ ਇਹ ਵੀ ਹੈ ਵੀ ਫਿਰ ਚੱਲੋ ਜਿੱਥੋਂ ਤੱਕ ਚੱਲਦਾ, ਫਿਰ ਉਹਦੇ ਜੇ ਸੱਚਾਈ ਦੀ ਜਿੱਤ ਹੁੰਦੀ ਹੈ ਤੁਹਾਡੀ, ਇਹ ਤੁਸੀਂ ਕਾਮਯਾਬ ਹੁੰਦੇ ਹੋ ਆਪਦੇ ਉਸ 'ਚ, ਤਾਂ ਉਹਦੀ ਫਿਰ ਖੁਸ਼ੀ ਵੀ ਹੁੰਦੀ ਹੈ।
ਦੀਪਕ ਜੀ, ਜਿਵੇਂ ਕਿ ਤੁਸੀਂ ਦੱਸਦੇ ਹੋ ਕਿ ਸੁਨਾਮ ਦੇ ਵਿੱਚ ਗਰਾਊਂਡ ਲੈਵਲ ਤੇ ਮੈਂ ਸਟਰੋਂਗ ਹੈਗਾ, ਤੇ ਤੁਹਾਡੇ ਨਾਲ ਉਹਨਾਂ ਦੇ ਤੁਹਾਡੇ ਸਹੁਰਾ ਸਾਹਿਬ ਦੇ ਰਿਲੇਸ਼ਨ ਸੀ ਕਿਵੇਂ ਸੀਗੇ, ਮਾਤਾ ਦੇ ਜਿਹੜੇ ਨੇ ਤੁਹਾਡੇ ਸੱਸ, ਉਹਨਾਂ ਦੇ ਰਿਲੇਸ਼ਨ ਕਿਵੇਂ ਸੀਗੇ? ਫਿਰ ਉਹ ਰਿਲੇਸ਼ਨ ਦੇ ਵਿੱਚ ਕਿਹਨੇ ਇਹ ਫਿਰ ਆਰੀ ਫੇਰੀ ਕਿ ਤੁਸੀਂ ਵੀ ਅਲੱਗ ਹੋ ਗਏ, ਉਹ ਵੀ ਅਲੱਗ ਹੋ ਗਏ, ਡਿਸਪਿਊਟ ਚੱਲ ਪਿਆ ਪ੍ਰਾਪਰਟੀ ਦਾ ਕਿ ਪ੍ਰਾਪਰਟੀ ਹੈ, ਕੀ ਨਹੀਂ ਬਰਦਾਸ਼ਤ ਹੋਇਆ? ਸਿਆਸਤ ਨਹੀਂ ਬਰਦਾਸ਼ਤ ਹੋਈ ਜਾਂ ਪ੍ਰਾਪਰਟੀ ਨਹੀਂ ਬਰਦਾਸ਼ਤ ਹੋਈ, ਕੀ ਚੀਜ਼ ਹੈ ਇਸ ਦੇ ਵਿੱਚ?
ਇਹਦੇ 'ਚ ਸਿਆਸਤ ਦਾ ਕੰਮ ਜ਼ਿਆਦਾ, ਪ੍ਰਾਪਰਟੀ ਦਾ ਤਾਂ ਕੋਈ ਸਾਡਾ ਵੱਟ ਦਾ ਰੌਲਾ ਨਹੀਂ। ਕੋਈ ਇੱਕ ਪੈਸੇ ਦਾ ਵੀ ਅਮਨ ਅਰੋੜਾ ਕਵੇ ਵੀ ਕਿਸੇ ਦਾ ਅਸੀਂ ਦੇਣਦਾਰ ਹੋਈਏ ਤਾਂ ਜ਼ਿੰਮੇਵਾਰੀ ਹੈ, ਜ਼ਿੰਮੇਵਾਰੀ ਨਾਲ ਕਹਿ ਰਿਹਾ ਮੈਂ, ਪ੍ਰਾਪਰਟੀ ਦੀ ਗੱਲ ਤਾਂ ਕਰਦਾ, ਇੱਕ ਪੈਸੇ ਦਾ ਵੀ ਦੇਣਦਾਰ ਹੋਈਏ। ਇਹ ਜਿੱਥੋਂ ਤੱਕ ਰਿਲੇਸ਼ਨ ਦੀ ਗੱਲ ਹੈ, ਮੈਂ ਸਮਝਦਾ ਕਿ best of the best relation ਮੇਰੇ ਰਹੇ ਹੈ ਮੇਰੇ ਫਾਦਰ ਇਨ ਲਾ ਨਾਲ, ਮੇਰੀ ਮਦਰ ਇਨ ਲਾ ਨਾਲ। ਸ਼ਾਇਦ ਇਹੋ ਜਿਹੇ ਰਿਲੇਸ਼ਨ ਤਾਂ ਸ਼ਾਇਦ ਪਿਓ ਪੁੱਤਰਾਂ ਦੇ ਵੀ ਨਹੀਂ ਹੁੰਦੇ ਜਿਹੜੇ ਮੇਰੇ ਰਹੇ ਹੈ।
ਅੱਛਾ, ਤੁਹਾਨੂੰ ਫਿਰ ਅਮਨ ਅਰੋੜਾ ਤੋਂ ਪਹਿਲ ਦਿੰਦੇ ਸੀਗੇ ਤੁਹਾਡੇ ਸਹੁਰਾ ਸਾਹਿਬ?
ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇੱਥੋਂ ਤੱਕ ਕਿ ਮਤਲਬ ਪਰਿਵਾਰ ਦੀਆਂ ਕੁਝ ਜ਼ਿੰਮੇਵਾਰੀਆਂ ਹੁੰਦੀਆਂ ਜੋ ਕਿ ਵੱਡਾ ਪੁੱਤਰ ਜਾਂ ਬਜ਼ੁਰਗਾਂ ਨੇ ਨਿਭਾਉਣੀਆਂ ਹੁੰਦੀਆਂ। ਮੈਂ ਦਾਅਵੇ ਨਾਲ ਕਹਿ ਸਕਦਾ ਜਿਹੜੀਆਂ ਵੀ ਉਸ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਸੀ, ਵਿਆਹਾਂ ਤੋਂ ਲੈ ਕੇ ਹੋਰ ਦੁੱਖ ਸੁੱਖ, ਉਹ ਰਜਿੰਦਰ ਦੀਪਾ ਨੇ ਵੱਡਾ ਪੁੱਤ ਸਮੇਂ ਬਣ ਕੇ ਔਰ ਉਹਨਾਂ ਨੇ ਵੀ ਆਪਣਾ ਬਣਾ ਕੇ ਜ਼ਿੰਮੇਵਾਰੀਆਂ ਦਿੱਤੀਆਂ ਵੀ ਔਰ ਮੈਂ ਬਖੂਬੀ ਨਿਭਾਈਆਂ ਵੀ। ਇਹ ਸਾਰੇ ਜੋ ਨਜ਼ਦੀਕੀ ਜਾਣਦੇ ਆ, ਉਹ ਸਭ ਜਾਣਦੇ ਆ ਕਿ ਅਮਨ ਅਰੋੜਾ ਦੇ ਆਪਣੀ ਪੜ੍ਹਾਈ ਲਿਖਾਈ ਤੋਂ ਲੈ ਕੇ, ਆਪਣੀ ਸ਼ਾਦੀ ਤੋਂ ਲੈ ਕੇ ਜਾਂ ਬਾਕੀ ਵੀ ਮੇਰੇ ਜਿਹੜੇ ਹੋਰ ਵੀ ਰਿਸ਼ਤੇਦਾਰ ਸੀ, ਉਹ ਬਖੂਬ ਕਿਸਨੇ ਜ਼ਿੰਮੇਵਾਰੀਆਂ ਨਿਭਾਈਆਂ, ਬਖੂਬੀ ਨਿਭਾਈਆਂ, ਉਹ ਮੈਂ ਸਮਝਦਾ।
ਤੁਸੀਂ ਦੀਪਾ ਜੀ ਘਰ ਦੇ ਵਿੱਚ ਵੱਡੇ ਸੀਗੇ, ਅਮਨ ਅਰੋੜਾ ਤੋਂ ਵੀ ਹੈ ਨਾ ਵੱਡੇ ਹੋ, ਉਹਨਾਂ ਦੇ ਜੀਜਾ ਜੀ ਹੋ, ਕਿਹੜੀਆਂ ਕੋਈ ਚੀਜ਼ਾਂ ਜੋ ਅੱਜ ਅਹਿਸਾਸ ਉਹਨਾਂ ਨੂੰ ਵੀ ਹੁੰਦੀ ਹੋਣੀ ਹੈ ਕਿ ਅਸੀਂ ਗਲਤੀ ਕਰ ਬੈਠੇ, ਜਾਂ ਤੁਹਾਨੂੰ ਅਹਿਸਾਸ ਹੋ ਰਿਹਾ ਵੀ ਆਪਾਂ ਗਲਤੀ ਕਰ ਬੈਠੇ, ਵੀ ਜਿਹੜੀਆਂ ਤੁਸੀਂ ਚੀਜ਼ਾਂ ਕੀਤੀਆਂ ਨੇ, ਕੋਈ ਅਜਿਹੀ ਗੱਲ ਹੈਗੀ ਆ ਕਿ ਤੁਸੀਂ ਵੱਡੇ ਹੁੰਦਿਆਂ ਕਰ ਲਈਆਂ ਜਾਂ ਉਹਨਾਂ ਛੋਟੇ ਹੁੰਦੇ ਕਰ ਲਈ?
ਮੈਂ ਪਰਸਨਲੀ ਫੀਲ ਕਰਦਾ ਕਿ ਅੱਜ ਵੀ ਉਹਨਾਂ ਨੂੰ ਉਸ ਚੀਜ਼ ਦਾ ਅਹਿਸਾਸ ਨਹੀਂ ਹੈ। ਅੱਜ ਵੀ ਅਮਨ ਅਰੋੜਾ ਨੂੰ ਉਸ ਚੀਜ਼ ਦਾ ਅਹਿਸਾਸ ਨਹੀਂ ਹੋਊਗਾ ਕਿ ਮੈਂ ਕੁਝ ਗਲਤ ਕੀਤਾ ਹੈ। ਅੱਜ ਵੀ ਉਹ ਆਪਣੇ ਉਸ ਪੈਸੇ ਦੇ, ਉਸ ਮੰਤਰੀਸ਼ਿਪ ਦੇ ਔਰ ਆਪਣੇ ਜਿਹੜੇ ਨਵੇਂ ਰਿਸ਼ਤੇਦਾਰ ਬਣੇ ਹੁੰਦੇ ਸਹੁਰੇ, ਉਹਨਾਂ ਦੇ ਉਸ ਮਤਲਬ ਉਸ ਦੇ ਵਿੱਚ ਹੀ ਸ਼ਾਇਦ ਦਿਮਾਗ ਹਜੇ ਵੀ ਉਹਨਾਂ ਉੱਪਰ ਹੋਵੇ, ਹਜੇ ਵੀ ਉਹਨੂੰ ਨਹੀਂ ਅਹਿਸਾਸ ਹੋਣਾ। ਹਾਂ, ਅਹਿਸਾਸ ਹੋ ਜੇ ਜਾਂ ਹੋ ਜਾਂਦਾ ਤਾਂ ਗੱਲ ਇੱਥੋਂ ਤੱਕ ਪਹੁੰਚਦੀ ਨਹੀਂ ਸੀ, ਕੋਈ ਐਸੀ ਗੱਲ ਹੀ ਨਹੀਂ ਸੀ। ਮੈਂ ਦੇਖ ਰਿਹਾ ਸੀ ਜਦੋਂ ਸਜ਼ਾ ਹੋਈ ਔਰ ਉਸ ਤੋਂ ਬਾਅਦ ਪ੍ਰੈਸ ਵਾਲਿਆਂ ਨੂੰ ਥੋੜ੍ਹਾ ਬਹੁਤ ਬੜਾ ਕੂਲਲੀ ਬਿਆਨ ਦੇ ਰਿਹਾ ਸੀ, ਮਾਤਾ ਜੀ ਨੂੰ ਫਿਰ ਅੱਗੇ ਕਰ ਰਿਹਾ ਸੀ। ਦੇਖੋ, ਉਸ ਦਿਨ ਵੀ ਜਿਸ ਦਿਨ ਲੜਾਈ ਝਗੜਾ ਹੋਇਆ, ਉਸ ਦਿਨ ਵੀ ਮਾਤਾ ਜੀ ਨੂੰ ਅੱਗੇ ਕੀਤਾ, ਨਹੀਂ ਕਰਨਾ ਚਾਹੀਦਾ। ਔਰ ਉਸ ਦਿਨ ਵੀ ਮਾਤਾ ਜੀ ਦਾ ਨਾਂ ਲੈ ਕੇ 85 ਸਾਲ ਦੀ ਉਮਰ ਦੱਸ ਕੇ ਉਸ ਚੀਜ਼ ਨੂੰ ਸਿੰਪਥੀ, ਔਰ ਲੋਕਾਂ 'ਚ ਉਸ ਚੀਜ਼ ਦਾ ਅਸਰ ਵੀ ਜਾਂਦਾ ਹੈ, ਹਨਾ, ਉਸ ਚੀਜ਼ ਨੂੰ ਇਮੋਸ਼ਨਲੀ ਅਸਰ ਜਾਂਦਾ ਕਿ ਵਾਕਿਆ ਹੀ ਸ਼ਾਇਦ ਦੀਪਾ ਨੇ ਕੀ ਕੀਤਾ ਕਿ ਮਾਤਾ ਜੀ ਤੇ ਵੀ ਇਹ ਪਰਚਾ ਕਰਾਤਾ। ਪਰ ਗੱਲ ਹੈ ਨਾ, ਜਿਹੜੀ ਕੇਸ ਦਾ ਇਵੈਂਟ ਹੁੰਦਾ, ਤੁਸੀਂ ਉਸ ਨੂੰ ਕੱਟ-ਵੱਟ ਨਹੀਂ ਕਰ ਸਕਦੇ, ਤੁਸੀਂ ਉਹ ਝੂਠਾ ਹੋ ਜਾਂਦਾ ਕੇਸ। ਜੇ ਕੋਈ ਮਾਤਾ ਜੀ ਅੱਗੇ ਗਏ, ਉਹਨਾਂ ਨੇ ਜੋ ਕੰਮ ਕੀਤਾ ਔਰ ਉਸ ਤੋਂ ਬਾਅਦ ਅਮਨ ਅਰੋੜਾ ਆਇਆ, ਜੋ ਤੁਸੀਂ ਸ਼ੜਯੰਤਰ ਰਚਿਆ ਸੀ ਕਿ ਦੀਪਾ ਇਸ ਸ਼ੜਯੰਤਰ 'ਚ ਫਸ ਜਾਊਗਾ, ਜੇ ਆਊਗਾ ਲੜਾਈ ਝਗੜਾ ਕਰੂਗਾ ਪਰਚਾ ਪਾਵਾਂਗੇ, ਜੇ ਨਹੀਂ ਆਊਗਾ ਤਾਂ ਸਾਡਾ ਕਬਜ਼ਾ ਹੋ ਜਾਊਗਾ, ਸੁਨਾਮ ਛੱਡ ਜਾਊਗਾ। ਪਰ ਕਰਨ ਵਾਲਾ ਉਹ ਪਰਮਾਤਮਾ ਹੈ। ਦੇਰ ਸਵੇਰ ਲੱਗ ਗਈ, ਪਰ ਸੱਚਾਈ ਦੀ ਅੰਤ 'ਚ ਜਿੱਤ ਹੋਈ। ਆਪਦੇ ਸ਼ੜਯੰਤਰ 'ਚ ਉਹ ਖੁਦ ਫਸ ਗਏ। ਮਾਤਾ ਜੀ ਨੂੰ ਉਦੋਂ ਵੀ ਅੱਗੇ ਕੀਤਾ, ਅੱਜ ਵੀ ਕਰਦਾ ਸੀ। ਪਰ ਹੋ ਸਕਦਾ ਲੋਕਾਂ ਨੂੰ ਥੋੜ੍ਹਾ ਜਿਹਾ ਲੱਗਦਾ ਵੀ ਹੋਵੇ ਪੱਖ, ਪਰ ਜਦੋਂ ਸੱਚਾਈ ਸਾਰੀ ਪਤਾ ਲੱਗੂਗੀ, ਨਾ ਤਾਂ ਮਾਤਾ ਜੀ ਠੀਕ ਸੀ, ਨਾ ਅਮਨ ਅਰੋੜਾ ਠੀਕ ਸੀ।
ਦੀਪਾ ਜੀ, ਇੱਕ ਫੈਮਿਲੀ ਕੁਐਸਚਨ ਕਰਨਾ ਚਾਹਾਂਗਾ, ਕਿਉਂਕਿ ਮਾਂ ਪੁੱਤ ਦਾ ਵਸਾਹ ਨਹੀਂ ਖਾਂਦੀ, ਭੈਣ ਵੀ ਆਪਣੇ ਭਰਾ ਨੂੰ ਬੜਾ ਪਿਆਰ ਕਰਦੀ ਹੈ। ਇਹ ਚੀਜ਼ ਦੇ ਵਿੱਚ ਭੈਣ ਦਾ ਵੀ ਦਿਲ ਦੁਖੀ ਹੁੰਦਾ ਹੈਗਾ, ਤੁਹਾਡੇ ਵਾਈਫ ਦਾ, ਕਿ ਕੀ ਇਹ ਚੀਜ਼ ਹੋ ਗਈ? ਉਹ ਕਰਦੇ ਹੋਣਗੇ ਜ਼ਿਕਰ ਕਿ ਕੋਈ ਨਾ ਕਿਸੇ ਤਰੀਕੇ ਨਾਲ ਹੱਲ ਕਰ ਲਓ ਇਸ ਚੀਜ਼ ਨੂੰ।
ਦੇਖੋ, ਇਹ ਚੀਜ਼ਾਂ ਨਾ ਸ਼ੁਰੂ 'ਚ ਤਾਂ ਹੁੰਦੀਆਂ, ਪਰ ਇੰਨਾ ਟਾਈਮ ਹੋ ਜੇ ਵੀ ਬਾਈ 25 23 ਸਾਲ ਹੋ ਗਏ ਬਾਊ ਜੀਆਂ ਦੀ ਡੈਥ ਨੂੰ, ਉਦੋਂ ਦਾ ਹੀ ਥੋੜ੍ਹਾ ਜਿਹਾ ਫਰਕ ਆ ਗਿਆ ਸੀਗਾ।
ਉਹ ਦੁੱਖ ਤਾਂ ਹੁੰਦਾ, ਕੋਸ਼ਿਸ਼ਾਂ ਵੀ ਹੋਈਆਂ, ਪਰ ਲੱਗਿਆ ਕਿ ਨਹੀਂ, ਹੁਣ ਇਹ ਉਹ ਅਮਨ ਅਰੋੜਾ ਨਹੀਂ ਰਿਹਾ ਜਿਹੜਾ ਆਪਦੀ ਸ਼ਾਦੀ ਤੋਂ ਪਹਿਲਾਂ ਸੀ, ਜਿਸ ਨੂੰ ਜੀਜਾ ਦੇ ਨਾਂ ਤੇ ਸ਼ੌਂਕ ਚੜ੍ਹ ਜਾਂਦਾ ਸੀਗਾ, ਰਾਈਟ? ਮਤਲਬ ਬੜੇ ਫਖਰ ਨਾਲ ਕਹਿੰਦੇ ਸੀ ਰਜਿੰਦਰ ਦੀਪਾ ਸਾਡਾ ਰਿਸ਼ਤੇਦਾਰ ਹੈ।
ਮਤਲਬ ਜਦੋਂ ਤੁਸੀਂ ਜਾਂਦੇ ਸੀਗੇ ਪੂਰੀ ਸੇਵਾ ਪਾਣੀ ਹੁੰਦੀ ਸੀਗੀ ਤੇ ਉਦੋਂ ਕਿਹਾ ਜਾਂਦਾ ਸੀ ਸਾਡੇ ਪ੍ਰਾਹੁਣੇ ਆ ਗਏ।
ਓਹ ਸੇਵਾ। ਨਹੀਂ ਨਹੀਂ, ਪ੍ਰਾਹੁਣੇ ਵੀ ਔਰ ਰਜਿੰਦਰ ਦੀਪਾ ਵਰਗੇ ਵੀ, ਪੰਜਾਬ ਯੂਨੀਵਰਸਿਟੀ ਵਾਲਾ ਰਜਿੰਦਰ ਦੀਪਾ। ਪਰਮਾਤਮਾ ਨਾਲ ਮੈਂ ਜਿੰਨਾ ਕੁ ਨਾਂ ਖੱਟਿਆ, ਆਪਦੀ ਮਿਹਨਤ ਨਾਲ ਖੱਟਿਆ। ਮੈਂ ਕੋਈ ਕਦੀ ਪਿਓ ਦਾਦਿਆਂ ਤੋਂ ਤਾਂ ਮੇਰੀ ਕੋਈ ਰਾਜਨੀਤੀ ਨਹੀਂ ਆਈ। ਪੰਜਾਬ ਯੂਨੀਵਰਸਿਟੀ ਮੁਕਤਸਰ ਤੋਂ ਚੱਲ ਕੇ ਪੰਜਾਬ ਯੂਨੀਵਰਸਿਟੀ ਦੀ ਰਾਜਨੀਤੀ ਕੀਤੀ। ਪੰਜਾਬ ਦੇ ਕਿੰਨੇ ਹਾਲਾਤ ਖਰਾਬ ਹੋਣਗੇ 1980, 82, 84 ਚ, ਉਦੋਂ ਪੰਜਾਬ ਯੂਨੀਵਰਸਿਟੀ ਦਾ ਪ੍ਰਧਾਨ ਬਣਨਾ, ਰਾਈਟ, ਔਰ ਦੋ ਵਾਰੀ ਲਗਾਤਾਰ ਬਣਨਾ, ਫਿਰ ਸੈਨੇਟ ਦਾ ਮੈਂਬਰ ਬਣਨਾ, ਔਰ ਕੁਛ ਤਾਂ ਗੱਲ ਹੋਊਗੀ। ਉਹ ਮੈਨੂੰ ਰਾਜਨੀਤੀ ਕੋਈ, ਮੇਰਾ ਤੇ 1987 ਚ ਸ਼ਾਦੀ ਹੋਈ ਹੈ, ਰਾਈਟ? ਰਾਜਨੀਤੀ ਠੀਕ ਹੈ, ਅਮਨ ਅਰੋੜਾ ਜਿਸ ਰਾਜਨੀਤੀ ਦਾ ਅੱਜ ਆਨੰਦ ਮਾਣ ਰਿਹਾ, ਉਹ ਬਾਊ ਭਗਵਾਨ ਦਾਸ ਅਰੋੜਾ ਜੀ ਦੀ ਇਹ ਨਾਂ ਕਰਕੇ ਹੀ ਮਾਣ ਰਿਹਾ ਕਿ ਉਹਨਾਂ ਦੀ ਜਗ੍ਹਾ ਬਣਾਈ ਸੀ, ਮਿਹਨਤ ਕੀਤੀ ਸੀ। ਪਰ ਬਾਊ ਭਗਵਾਨ ਦਾਸ ਅਰੋੜਾ ਜੀ ਨੂੰ ਰਾਜਨੀਤੀ 'ਚ ਲਿਆਉਣ ਦਾ ਜ਼ਰੀਆ ਕੌਣ ਬਣਿਆ, ਇਹ ਅਮਨ ਅਰੋੜਾ ਦੱਸੇ ਤਾਂ ਪਤਾ ਲੱਗੇ। ਦੇਖੋ, ਕਿਸਮਤ ਬਾਊ ਭਗਵਾਨ ਦਾਸ ਅਰੋੜਾ ਜੀ ਦੀ ਸੀ, ਦਲੇਰੀ ਉਹਨਾਂ ਦੀ ਸੀ, ਮਿਹਨਤ ਉਹਨਾਂ ਦੀ ਸੀ, ਉਹਨਾਂ ਦਾ ਕੰਮ ਕਰਨ ਦਾ ਢੰਗ ਸੀ, ਕਿਵੇਂ ਜ਼ਮੀਨ ਨਾਲ ਜੁੜੇ ਹੋਏ ਸੀ। ਇਹ ਬਹੁਤ ਵਧੀਆ, ਨਿਹਾਇਤ ਬਹੁਤ ਵਧੀਆ ਇਨਸਾਨ ਸੀ ਉਹ। ਲੋਕ ਉਹਨਾਂ ਨੂੰ ਅੱਜ ਵੀ ਯਾਦ ਕਰਦੇ ਆ, ਕਰਦੇ ਰਹਿਣਗੇ। ਔਰ ਉਸ ਦੀ ਖੱਟੀ ਅਮਨ ਅਰੋੜਾ ਖਾ ਗਿਆ। ਇਹ ਵਕਤ ਆਊਗਾ ਕਿਸੇ ਵੇਲੇ ਗੱਲਾਂ ਹੋਣਗੀਆਂ 3 ਸਾਲ ਬਾਅਦ, ਜਦੋਂ ਅਗਲਾ ਇਲੈਕਸ਼ਨ ਆਊ ਜਾਂ ਉਸ ਤੋਂ ਬਾਅਦ ਲੋਕ ਕੰਪੈਰੀਜ਼ਨ ਕਰਨਗੇ ਕਿੱਥੇ ਬਾਊ ਭਗਵਾਨ ਦਾਸ ਅਰੋੜਾ ਸੀ, ਕਿੱਥੇ ਅਮਨ ਅਰੋੜਾ। ਵਾਕਈ ਉਹਨਾਂ ਦਾ ਪੁੱਤਰ ਹੈ, ਉਸ ਨੂੰ ਪੁੱਤਰ ਕਹਿਲਾਉਣ ਵਾਲਾ ਹੈਗਾ। ਇਹ ਅੱਜ ਨਹੀਂ ਗੱਲਾਂ ਹੋਣਗੀਆਂ, ਇਹ ਹੋਣਗੀਆਂ 3 ਸਾਲ ਬਾਅਦ, ਮੇਰਾ ਇਹ ਵਿਸ਼ਵਾਸ ਹੈ, ਜਿੰਨਾ ਕੁ ਮੈਂ ਨੇੜਿਓਂ ਜਾਣਦਾ। ਸੋ ਇਹ ਗੱਲਾਂ ਦਾ ਅਮਨ ਅਰੋੜਾ ਦੱਸ ਸਕਦਾ, ਜਿਹੜੀ ਰਾਜਨੀਤੀ ਤੂੰ ਆਨੰਦ ਮਾਣ ਰਿਹਾ, ਇਹ ਰਾਜਨੀਤੀ ਦਾ ਬੂਟਾ ਕਿਹਨੇ ਲਾਇਆ ਉਸ ਪਰਿਵਾਰ ਦੇ ਵਿੱਚ।
ਜੀ, ਬਹੁਤ ਸ਼ੁਕਰੀਆ ਦੀਪਾ ਜੀ। ਤੁਹਾਡਾ ਫੈਮਿਲੀ ਮੈਟਰ ਸੀਗਾ, ਪਰ ਫਿਰ ਵੀ ਲੋਕਾਂ ਨੂੰ ਦੱਸਣਾ ਬਣਦਾ ਸੀਗਾ। ਪਰ ਇਸ ਦੇ ਵਿੱਚ ਵਕਤਾਂ ਨਾਲ ਵਕਤ ਦੀ ਗੱਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ ਹੈ, ਕਿ ਉਹਨਾਂ ਨੂੰ ਅਹਿਸਾਸ ਹੁੰਦਾ ਹੈ, ਜਿਵੇਂ ਇਹ ਕਹਿ ਰਹੇ ਕਿ ਕਾਫੀ ਲੰਬਾ ਸਮਾਂ ਬੀਤ ਚੁੱਕਿਆ, ਉਹਨਾਂ ਨੂੰ ਹੋ ਨਹੀਂ ਰਿਹਾ, ਹੁਣ ਵੀ ਨਹੀਂ ਹੋ ਰਿਹਾ। ਸੋਸ਼ਲ ਮੀਡੀਆ ਦੇ ਉੱਤੇ ਆ ਕੇ, ਮੀਡੀਆ ਦੇ ਅੱਗੇ ਆ ਕੇ ਇਸ ਤਰੀਕੇ ਨਾਲ ਗੱਲਾਂ ਰੱਖਣੀਆਂ ਨੇ, ਪਰ ਸਾਨੂੰ ਵੀ ਮਜਬੂਰਨ ਇਹ ਚੀਜ਼ਾਂ ਕਰਨੀਆਂ ਪੈ ਰਹੀਆਂ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਆ, ਉਹ ਤੁਹਾਡੇ ਨਾਲ ਸਾਂਝੇ ਕਰਾਂਗੇ। ਕੈਮਰਾ ਜੋਗਦੇਵ ਸਿੰਘ ਸੁਖਵਿੰਦਰ, ਧੰਨਵਾਦ।